ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਜੀ ਨਵੀਂ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਗੁਰਿੰਦਰ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ। ਅੱਜ ਦੀ ਜਿਹੜੀ ਇਹ ਸੱਚੀ ਕਹਾਣੀ ਸੰਬੰਧ ਰੱਖਦੀ ਆ ਜੀ ਉੱਤਰਾਖੰਡ ਦੇ ਕਾਸ਼ੀਪੁਰ ਦੇ ਨਾਲ। ਕਾਸ਼ੀਪੁਰ ਦਾ ਅਲੋਕ ਸ਼ਰਮਾ ਨਾਮ ਦਾ ਇੱਕ ਬੰਦਾ ਸ਼ਾਮਪੁਰ ਰਹਿੰਦੀ ਇੱਕ ਲੇਡੀ ਨੂੰ ਫੋਨ ਕਰਦਾ ਕਿ ਮੈਡਮ, ਅੱਜ ਮੇਰਾ ਮਸਤੀ ਕਰਨ ਦਾ ਮਨ ਆ, ਕਿ ਮੈਨੂੰ ਕੋਈ ਲੜਕੀ ਦੇ ਦੇਵੋ, ਮਤਲਬ ਕਿ ਮੌਜ ਮਸਤੀ ਕਰਨ ਵਾਸਤੇ। ਉਹ ਔਰਤ ਗੱਲ ਕਰਦੀ ਆ, ਇਹ ਜਾਣਨਾ ਚਾਹੁੰਦੀ ਸੀ ਕਿ ਬੰਦਾ ਸਹੀ ਆ ਜਾਂ ਐਵੇਂ ਟਾਈਮ ਪਾਸ ਕਰ ਰਿਹਾ। ਉਹ ਕਹਿੰਦੀ ਆ ਜੀ ਲੜਕੀਆਂ ਤੁਸੀਂ ਜਿੰਨੀਆਂ ਕਹੋਗੇ, ਜਿੱਦਾਂ ਦੀ ਕਹੋਗੇ ਉਹ ਭੇਜ ਦੂੰਗੀ, ਪਰ ਜਿਹੜੀ ਪੇਮੈਂਟ ਆ ਅਸੀਂ ਅੱਧੀ ਪਹਿਲਾਂ ਲੈਂਦੇ ਹਾਂ, ਅੱਧੀ ਪੇਮੈਂਟ ਤੁਹਾਨੂੰ ਪਹਿਲਾਂ ਦੇਣੀ ਪੈਣੀ ਆ। ਤਾਂ ਉਹ ਬੰਦਾ ਅਲੋਕ ਸ਼ਰਮਾ ਇਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਅੱਧੀ ਪੇਮੈਂਟ ਤੁਹਾਨੂੰ ਪਾ ਦੇਵਾਂਗਾ, ਪਰ ਮੈਨੂੰ WhatsApp ਦੇ ਉੱਤੇ ਜੋ ਵੀ ਤੁਹਾਡੇ ਕੋਲ ਕੁੜੀਆਂ ਨੇ ਉਹਨਾਂ ਦੀ ਮੈਨੂੰ ਫੋਟੋ ਭੇਜ ਦਿਓ। ਉਹ ਜਿਹੜੀ ਅੱਗੇੋਂ ਲੇਡੀ ਸੀ, ਦਲਾਲ ਲੇਡੀ, ਉਹ ਕਹਿੰਦੀ ਆ ਕੋਈ ਗੱਲ ਨਹੀਂ, ਮੈਂ ਤੁਹਾਡੇ WhatsApp ਤੇ ਫੋਟੋਆਂ ਭੇਜ ਦਿੰਦੀ ਹਾਂ, ਉਹ ਚੋਂ ਸਿਲੈਕਟ ਕਰਕੇ ਮੈਨੂੰ ਦੱਸ ਦਿਓ ਕਿ ਤੁਹਾਨੂੰ ਕਿਹੜੀ ਕੁੜੀ ਚਾਹੀਦੀ ਆ। ਪਹਿਲਾਂ ਮੈਨੂੰ ਇਹ ਦੱਸੋ ਕਿ ਲੜਕੀ ਤੁਹਾਨੂੰ ਦਿਨ ਲਈ ਚਾਹੀਦੀ ਆ ਕਿ ਰਾਤ ਲਈ ਚਾਹੀਦੀ ਆ। ਉਹ ਕਹਿੰਦਾ ਕਿ ਮੈਨੂੰ ਪੂਰੀ ਰਾਤ ਦੇ ਲਈ ਲੜਕੀ ਚਾਹੀਦੀ ਆ। ਫਿਰ ਉਹ ਲੇਡੀ ਫੋਨ ਕੱਟਦੀ ਆ ਤੇ ਫੋਨ ਕੱਟ ਕੇ ਪਹਿਲਾਂ ਉਹਨੂੰ WhatsApp ਤੇ ਦਸ ਪੰਦਰਾਂ ਜਿਹੜੀਆਂ ਕੁੜੀਆਂ ਨੇ ਉਹਨਾਂ ਦੀ ਫੋਟੋ ਭੇਜ ਦਿੰਦੀ ਆ। ਅਲੋਕ ਸ਼ਰਮਾ ਦਸ ਪੰਦਰਾਂ ਕੁੜੀਆਂ ਦੀਆਂ ਫੋਟੋਆਂ ਜਿਹੜੀਆਂ ਉਹ ਦੇਖਦਾ, ਉਹਦੇ ਵਿੱਚ ਉਹਨੂੰ ਕੋਈ ਵੀ ਪਸੰਦ ਨਹੀਂ ਆਉਂਦੀ ਤੇ ਉਸ ਤੋਂ ਬਾਅਦ ਉਹ ਫੋਨ ਕਰਦਾ ਤੇ ਇਹ ਗੱਲ ਕਹਿੰਦਾ ਕਿ ਇਹਨਾਂ ਦੇ ਵਿੱਚੋਂ ਮੈਨੂੰ ਇੱਕ ਵੀ ਲੜਕੀ ਜਿਹੜੀ ਪਸੰਦ ਨਹੀਂ ਆਈ, ਤੁਸੀਂ ਪੇਮੈਂਟ ਦੀ ਪਰਵਾਹ ਨਾ ਕਰੋ, ਪੇਮੈਂਟ ਜਿੰਨੀ ਮਰਜ਼ੀ ਲੈ ਲਿਓ, ਪਰ ਜਿਹੜੀ ਤੁਹਾਡੀ ਸਭ ਤੋਂ ਬੈਸਟ, ਸਭ ਤੋਂ ਖੂਬਸੂਰਤ ਲੜਕੀ ਆ ਮੇਰੇ ਕੋਲ ਉਹ ਭੇਜੋ। ਫਿਰ ਉਹ ਲੇਡੀ ਆ ਜਿਹੜੀ ਫੋਨ ਕੱਟਦੀ ਆ ਤੇ ਪੰਜ ਫੋਟੋਆਂ ਅਲੋਕ ਸ਼ਰਮਾ ਨੂੰ ਹੋਰ ਭੇਜਦੀ ਆ। ਉਹ ਪੰਜ ਫੋਟੋਆਂ ਦੇ ਵਿੱਚੋਂ ਇੱਕ ਕੁੜੀ ਨੂੰ ਪਸੰਦ ਕਰ ਲੈਂਦਾ ਤੇ ਕਹਿ ਦਿੰਦਾ ਕਿ ਆਹ ਕੁੜੀ ਆ ਜਿਹੜੀ ਮੇਰੇ ਕੋਲ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਭੇਜ ਦਿਓ ਤੇ ਪੇਮੈਂਟ ਦੱਸੋ ਕਿੰਨੀ ਆ। ਉਹ ਪੇਮੈਂਟ ਦੱਸਦੀ ਆ, ਉਹਦਾ ਅੱਧ ਉਹ ਨਾਲ ਦੀ ਨਾਲ ਆਨਲਾਈਨ ਟਰਾਂਸਫਰ ਕਰ ਦਿੰਦਾ। ਆਨਲਾਈਨ ਟਰਾਂਸਫਰ ਕਰਨ ਤੋਂ ਬਾਅਦ ਉਹ ਮੈਡਮ ਕਹਿੰਦੀ ਹੈ ਕਿ ਬਾਕੀ ਦੀ ਪੇਮੈਂਟ ਜਦੋਂ ਤੁਸੀਂ ਸਾਰਾ ਇਹ ਸਵੇਰ ਹੋਊਗੀ ਕੱਲ੍ਹ ਦੀ, ਉਦੋਂ ਤੁਸੀਂ ਦੇ ਕੇ ਭੇਜਣੀ ਆ। ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਲੇਡੀ ਕਹਿੰਦੀ ਹੈ ਮੈਨੂੰ ਐਡਰੈਸ ਦੱਸ ਦਿਓ ਕਿ ਆਉਣਾ ਕਿੱਥੇ ਆ। ਅਲੋਕ ਸ਼ਰਮਾ ਇੱਕ ਹੋਟਲ ਦਾ ਐਡਰੈਸ ਦੱਸ ਦਿੰਦਾ ਕਿ ਇਹ ਫਲਾਣੀ ਜਗ੍ਹਾ ਦੇ ਉੱਤੇ ਫਲਾਣੇ ਨੰਬਰ ਕਮਰੇ ਦੇ ਵਿੱਚ ਤੁਸੀਂ ਇਹਨੂੰ ਭੇਜ ਦੇਵੋ ਜੀ। ਚਲੋ ਸਾਰਾ ਕੁਝ ਡਨ ਹੋ ਜਾਂਦਾ ਜੀ ਤੇ ਜਦੋਂ ਸ਼ਾਮ ਨੂੰ ਵੱਜਦੇ ਨੇ ਸੱਤ ਤੇ ਉਹ ਲੜਕੀ ਜਿਹੜੀ ਉਹਨੇ ਫਾਈਨਲ ਕੀਤੀ ਸੀ ਦੱਸੇ ਹੋਏ ਐਡਰੈਸ ਤੇ, ਦੱਸੇ ਹੋਏ ਹੋਟਲ ਤੇ, ਦੱਸੇ ਹੋਏ ਕਮਰੇ ਦੇ ਵਿੱਚ ਪਹੁੰਚਦੀ ਆ, ਦਰਵਾਜ਼ਾ ਨੌਕ ਕਰਦੀ ਆ। ਜਦੋਂ ਅੰਦਰੋਂ ਦਰਵਾਜ਼ਾ ਖੁੱਲ੍ਹਦਾ ਵਾ, ਸਾਹਮਣੇ ਉਹ ਬੰਦੇ ਨੂੰ ਦੇਖ ਕੇ ਹੱਕੀ ਬੱਕੀ ਰਹਿ ਜਾਂਦੀ ਆ। ਉਹਦੇ ਸਾਹਮਣੇ ਕੋਈ ਹੋਰ ਨਹੀਂ ਸੀ, ਉਹਦਾ ਆਪਣਾ ਪਤੀ ਸੀ, ਜਿਹਦਾ ਨਾਮ ਮੈਂ ਤੁਹਾਨੂੰ ਦੱਸਿਆ ਅਲੋਕ ਸ਼ਰਮਾ, ਤੇ ਜਿਹੜੀ ਲੜਕੀ ਕਾਲ ਗਰਲ ਬਣ ਕੇ ਗਈ ਸੀ ਉਹਦਾ ਨਾਮ ਹੈ ਜੀ ਪੂਜਾ ਸ਼ਰਮਾ।
ਉਹਦੀ ਪਤਨੀ ਸੀ ਉਹ। ਉਹਨੂੰ ਦੇਖ ਕੇ ਜਿਹੜਾ ਪਤੀ ਆ ਇੱਕਦਮ ਪੂਰਾ ਖਿਝ ਜਾਂਦਾ ਵਾ, ਉਹਦਾ ਵਿਰੋਧ ਕਰਦਾ ਵਾ ਕਿ ਤੂੰ ਇੱਥੇ ਕੀ ਕਰ ਰਹੀ ਆ। ਬਹੁਤ ਜ਼ਿਆਦਾ ਉਹਦੇ ਨਾਲ ਲੜਦਾ ਵਾ, ਝਗੜਦਾ ਵਾ ਤੇ ਉਹ ਆਪਣੀ ਗਲਤੀ ਮੰਨਣ ਦੀ ਬਜਾਏ ਜਿਹੜੀ ਪੂਜਾ ਸ਼ਰਮਾ ਵਾ ਉਹ ਵੀ ਉਹਨੂੰ ਟੁੱਟ ਕੇ ਪੈ ਜਾਂਦੀ ਹੈ ਕਿ ਤੂੰ ਦੱਸ ਪਹਿਲਾਂ ਤੂੰ ਇੱਥੇ ਕੀ ਕਰਨ ਆਇਆ, ਮੈਂ ਤਾਂ ਜਿਹੜੇ ਕੰਮ ਕਰਨ ਆਈ ਆਈ ਆ, ਤੂੰ ਇੱਥੇ ਕੀ ਕਰਦਾ ਪਿਆ ਵਾ, ਤੂੰ ਕਿਹੜੀ ਔਰਤ ਨੂੰ ਇੱਥੇ ਮਿਲਣ ਦੇ ਲਈ ਆਇਆ ਸੀ। ਬਹੁਤ ਲੜਦੇ ਝਗੜਦੇ ਆ, ਇੰਨਾ ਕੁ ਕਹਿ ਲਓ ਵੀ ਉਹਨਾਂ ਦਾ ਝਗੜਾ ਜਿਹੜਾ ਵੱਧ ਜਾਂਦਾ ਕਿ ਹੱਥੋਂ ਪਾਈ ਵੀ ਦੋਨਾਂ ਦੀ ਹੋਣ ਲੱਗ ਜਾਂਦੀ ਆ। ਬਹੁਤ ਜ਼ਿਆਦਾ ਸ਼ੋਰ ਸਾਰੇ ਹੋਟਲ ਦੇ ਵਿੱਚ ਪੈ ਜਾਂਦਾ, ਉਹਨਾਂ ਦੇ ਕਮਰੇ ਤੋਂ ਸ਼ੋਰ ਬਾਹਰ ਵੀ ਚਲਾ ਜਾਂਦਾ, ਜਿਹੜੇ ਆਸ-ਪਾਸ ਦੇ ਕਮਰੇ ਵਾਲੇ ਜਿਹੜੇ ਕਮਰਿਆਂ ਵਾਲੇ ਡਿਸਟਰਬ ਹੁੰਦੇ ਨੇ ਤਾਂ ਉਹ ਉੱਥੇ ਇਕੱਠੇ ਹੁੰਦੇ ਨੇ ਤੇ ਦੇਖਦੇ ਨੇ ਕਿ ਅੰਦਰ ਕੀ ਚੱਲ ਰਿਹਾ ਵਾ। ਹੋਟਲ ਦਾ ਜਿਹੜਾ ਸਟਾਫ ਆ, ਹੋਟਲ ਦਾ ਮੈਨੇਜਰ ਆ, ਉਹ ਵੀ ਉੱਥੇ ਪਹੁੰਚ ਜਾਂਦਾ, ਉਹ ਉਹਨਾਂ ਦੀਆਂ ਗੱਲਾਂ ਸੁਣਦੇ ਆ। ਉਹਨਾਂ ਦੀਆਂ ਗੱਲਾਂ ਤੋਂ ਇਹ ਅੰਦਾਜ਼ਾ ਲਗਾ ਲਿਆ ਜਾਂਦਾ ਕਿ ਇਹ ਆਪਸ ਦੇ ਵਿੱਚ ਪਤੀ ਪਤਨੀ ਨੇ ਤੇ ਇਹ ਇੱਦਾਂ ਇੱਦਾਂ ਕੁਦਰਤੀ ਤੌਰ ਤੇ ਇੱਥੇ ਮਿਲੇ ਨੇ, ਸਾਰਿਆਂ ਨੂੰ ਇਹ ਲੱਗਦਾ ਵਾ। ਜਦੋਂ ਸਾਰੇ ਲੋਕ ਡਿਸਟਰਬ ਹੋ ਰਹੇ ਸੀ ਤਾਂ ਹੋਟਲ ਵਾਲੇ ਉਹਨਾਂ ਨੂੰ ਰਿਕੁਐਸਟ ਕਰਦੇ ਨੇ ਕਿ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਾਹਰ ਜਾ ਕੇ ਜਿੰਨਾ ਤੁਸੀਂ ਝਗੜਾ ਕਰਨਾ ਉਹ ਕਰ ਲਓ, ਪਰ ਸਾਡੇ ਹੋਟਲ ਨੂੰ ਖਾਲੀ ਕਰ ਦਿਓ। ਫਿਰ ਜੀ ਉਹ ਹੋਟਲ ਤੋਂ ਬਾਹਰ ਆ ਜਾਂਦੇ ਨੇ, ਬਾਹਰ ਆ ਕੇ ਸੜਕ ਦੇ ਉੱਤੇ ਬਹੁਤ ਜ਼ਿਆਦਾ ਝਗੜਾ ਕਰਨ ਲੱਗ ਜਾਂਦੇ ਨੇ। ਉੱਥੇ ਭੀੜ ਇਕੱਠੀ ਹੋ ਜਾਂਦੀ ਆ, ਇੱਕ ਦੂਜੇ ਨੂੰ ਤੂੰ ਤੂੰ ਮੈਂ ਮੈਂ, ਮਤਲਬ ਜਿੰਨਾ ਗੁਬਾਰ ਸੀ ਉਹ ਸਾਰਾ ਇੱਕ ਦੂਜੇ ਦੇ ਲਈ ਕੱਢ ਰਹੇ ਸੀ ਮੀਆਂ ਬੀਬੀ। ਇਹ ਦੇਖ ਕੇ ਉੱਥੇ ਭੀੜ ਦੇ ਵਿੱਚੋਂ ਇੱਕ ਬੰਦਾ ਵਾ ਜਿਹੜਾ ਉਹ ਪੁਲਿਸ ਨੂੰ ਫੋਨ ਕਰ ਦਿੰਦਾ, ਪੁਲਿਸ ਵਾਲੇ ਮੌਕੇ ਤੇ ਪਹੁੰਚ ਜਾਂਦੇ ਆ, ਪੁਲਿਸ ਉਹਨਾਂ ਦੋਨਾਂ ਨੂੰ ਚੱਕ ਕੇ ਲੈ ਜਾਂਦੀ ਆ ਥਾਣੇ ਦੇ ਵਿੱਚ। ਜਦੋਂ ਥਾਣੇ ਲਿਜਾਇਆ ਜਾਂਦਾ ਵਾ ਤਾਂ ਅਲੋਕ ਸ਼ਰਮਾ ਜਿਹੜਾ ਆਪਣੀ ਸਾਰੀ ਕਹਾਣੀ ਦੱਸਦਾ ਕਿ ਉਹਦੇ ਨਾਲ ਹੋਇਆ ਕੀ ਆ ਇੱਥੇ, ਅੱਜ ਉਹ ਇੱਥੇ ਕਿਵੇਂ ਪਹੁੰਚਿਆ, ਤਾਂ ਉਹ ਕਹਿੰਦਾ ਇਹ ਸਾਰਾ ਜਿਹੜਾ ਵਾ ਇਹ ਮੇਰਾ ਪਲਾਨ ਸੀ, ਅਸਲ ਦੇ ਵਿੱਚ ਇਹ ਮੇਰੀ ਘਰ ਵਾਲੀ ਆ, ਇਹਦੇ ਨਾਲ ਦੋ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ, ਪਰ ਵਿਆਹ ਤੋਂ ਕੁਝ ਦਿਨਾਂ ਬਾਅਦ ਇਹਦਾ ਜਿਹੜਾ ਰਵੱਈਆ ਉਹ ਠੀਕ ਨਹੀਂ ਸੀ, ਇਹ ਚੰਗੀ ਤਰ੍ਹਾਂ ਰਹਿੰਦੀ ਨਹੀਂ ਸੀ ਸਾਡੇ ਘਰ, ਇਹ ਜ਼ਿਆਦਾਤਰ ਆਪਣੇ ਪੇਕੇ ਹੀ ਰਹਿੰਦੀ ਸੀ, ਪੇਕੇ ਜਾ ਕੇ ਵੜੀ ਰਹਿੰਦੀ ਸੀ। ਇਸ ਗੱਲ ਤੇ ਉਹ ਮੁੰਡਾ ਕਹਿੰਦਾ ਕਿ ਮੇਰੇ ਜਿਹੜੇ ਮਾਂ-ਬਾਪ ਨੇ ਉਹ ਵੀ ਪਰ ਮੇਰੇ ਨਾਲ ਨਾਰਾਜ਼ ਰਹਿੰਦੇ ਸੀ ਕਿ ਤੇਰੀ ਜਿਹੜੀ ਘਰ ਵਾਲੀ ਆ ਉਹ ਪੇਕੇ ਜਾ ਕੇ ਬੈਠੀ ਰਹਿੰਦੀ ਆ। ਇਸ ਤੋਂ ਬਾਅਦ ਕਹਿੰਦਾ ਮੈਂ ਕਈ ਵਾਰ ਕੋਸ਼ਿਸ਼ ਕੀਤੀ ਕਿ ਇਹਨੂੰ ਮੈਂ ਘਰ ਲੈ ਆਵਾਂ, ਪਰ ਇਹ ਔਰਤ ਨਹੀਂ ਮੰਨੀ ਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਤੇਰੀ ਜਿਹੜੀ ਘਰ ਵਾਲੀ ਆ ਉਹ ਠੀਕ ਨਹੀਂ ਆ, ਉਹ ਧੰਦਾ ਕਰਦੀ ਆ। ਮੈਨੂੰ ਕਹਿੰਦਾ ਇਸ ਗੱਲ ਤੇ ਗੱਲ ਦੇ ਉੱਤੇ ਬਿਲਕੁਲ ਯਕੀਨ ਨਹੀਂ ਸੀ, ਮੈਨੂੰ ਇਹ ਲੱਗਿਆ ਕਿ ਕੋਈ ਮੇਰਾ ਘਰ ਖਰਾਬ ਕਰਨਾ ਚਾਹੁੰਦਾ। ਮੈਂ ਫੇਰ ਵੀ ਇਹਨੂੰ ਘਰ ਲੈ ਕੇ ਆਉਣ ਲਈ ਤਿਆਰ ਸੀਗਾ, ਪਰ ਇਹ ਨਹੀਂ ਮੰਨੀ, ਇਹ ਪੇਕੇ ਘਰ ਹੀ ਆਪਣੇ ਜ਼ਿਆਦਾ ਰਹਿੰਦੀ ਸੀਗੀ। ਉਸ ਤੋਂ ਬਾਅਦ ਜੀ ਕਹਿੰਦਾ ਇੱਕ ਵਾਰ ਮੈਂ ਬਾਜ਼ਾਰ ਗਿਆ ਤਾਂ ਬਾਜ਼ਾਰ ਦੇ ਵਿੱਚ ਮੈਨੂੰ ਇੱਕ ਔਰਤ ਮਿਲਦੀ ਆ, ਉਹ ਔਰਤ ਹੋਰ ਕੋਈ ਨਹੀਂ, ਇਹ ਪੂਜਾ ਸ਼ਰਮਾ ਦੀ ਬੈਸਟ ਫਰੈਂਡ ਹੈ। ਉਹ ਮੈਨੂੰ ਇਹੀ ਗੱਲ ਕਹਿੰਦੀ ਆ ਕਿ ਤੇਰੀ ਘਰਵਾਲੀ ਗਲਤ ਕੰਮਾਂ ਦੇ ਵਿੱਚ ਫਸੀ ਹੋਈ ਹੈ, ਉਹ ਇੱਕ ਔਰਤ ਦੇ ਨਾਲ ਰਲ ਕੇ ਧੰਦਾ ਕਰਦੀ ਆ, ਕਾਲ ਗਰਲ ਬਣੀ ਹੋਈ ਆ ਉਹ, ਤੇ ਤਰ੍ਹਾਂ ਤਰ੍ਹਾਂ ਦੇ ਮਰਦਾਂ ਨੂੰ ਉਹ ਸੈਟਿਸਫਾਈ ਕਰਨ ਜਾਂਦੀ ਆ ਤੇ ਉਹਦੇ ਉਹ ਪੈਸੇ ਮੋਟੇ ਲੈਂਦੀ ਆ।
ਕਹਿੰਦਾ ਜਦੋਂ ਉਸ ਔਰਤ ਨੇ ਵੀ ਮੈਨੂੰ ਇਹ ਗੱਲ ਕਹੀ ਤਾਂ ਮੈਨੂੰ ਥੋੜ੍ਹਾ ਜਿਹਾ ਫੇਰ ਵੀ ਲੱਗਿਆ, ਅਜੀਬ ਜਿਹਾ ਲੱਗਿਆ, ਮੈਂ ਯਕੀਨ ਨਹੀਂ ਕੀਤਾ। ਤਾਂ ਮੈਂ ਉਹਨੂੰ ਕਿਹਾ ਵੀ ਇੱਦਾਂ ਹੋ ਨਹੀਂ ਸਕਦਾ, ਭਾਵੇਂ ਉਹ ਜਿੱਦਾਂ ਦੀ ਵੀ ਆ, ਵੀ ਉਹ ਕਾਲ ਗਰਲ ਨਹੀਂ ਹੋ ਸਕਦੀ ਮੇਰੀ ਘਰ ਵਾਲੀ ਆ ਜਿਹੜੀ ਆ। ਤਾਂ ਉਸੇ ਔਰਤ ਨੇ, ਉਹਦੀ ਸਹੇਲੀ ਨੇ ਇੱਕ ਨੰਬਰ ਦਿੱਤਾ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਸੀ, ਸ਼ਾਮਪੁਰ ਦੀ ਲੇਡੀ ਆ ਜਿਹੜਾ ਇਹ ਧੰਦਾ ਚਲਾਉਂਦੀ ਆ, ਸ਼ਾਮਪੁਰ ਦੀ ਲੇਡੀ, ਉਹ ਸਾਰਾ ਕੁਝ ਦੱਸਦੀ ਆ, ਜਿਹੜੀ ਉਹਦੀ ਸਹੇਲੀ ਮਿਲੀ ਸੀ ਕਿ ਸ਼ਾਮਪੁਰ ਦੀ ਇੱਕ ਔਰਤ ਦੇ ਨਾਲ ਰਲ ਕੇ ਇਹ ਕਾਫੀ ਦੇਰ ਤੋਂ ਇਹ ਕੰਮ ਕਰਦੀ ਆ। ਉਹ ਕਹਿੰਦੀ ਆ ਵੀ ਤੈਨੂੰ ਜੇ ਨਹੀਂ ਯਕੀਨ ਤਾਂ ਮੈਂ ਤੈਨੂੰ ਉਸ ਔਰਤ ਦਾ ਨੰਬਰ ਵੀ ਦੇ ਦਿੰਦੀ ਆ, ਮੈਂ ਵੀ ਉਹਦੇ ਜਾਲ ਦੇ ਵਿੱਚ ਫਸ ਗਈ ਸੀ ਤੇ ਤੂੰ ਫੋਨ ਕਰਕੇ ਕਨਫਰਮ ਕਰ ਸਕਦਾ ਵਾਂ। ਫਿਰ ਉਹਦਾ ਨੰਬਰ ਲੈਂਦਾ ਸ਼ਾਮ, ਜਿਹੜਾ ਉਹ ਸ਼ਾਮਪੁਰ ਵਾਲੀ ਲੇਡੀ ਦਾ ਨੰਬਰ ਲੈਂਦਾ। ਉਸ ਤੋਂ ਬਾਅਦ ਇਹ ਸਾਰਾ ਪਲਾਨ ਉਹ ਇੱਕ ਸਾਜ਼ਿਸ਼ ਰਚਦਾ ਵਾ ਕਿ ਉਹਨੇ ਆਪਣੀ ਘਰਵਾਲੀ ਨੂੰ ਹੋਟਲ ਦੇ ਵਿੱਚ ਕਿਵੇਂ ਬੁਲਾਉਣਾ। ਹੁਣ ਤਸੱਲੀ ਕਰਨਾ ਚਾਹੁੰਦਾ ਸੀ ਕਿ ਬਾਕੀ ਜਿਹੜੇ ਲੋਕ ਕਹਿ ਰਹੇ ਨੇ ਉਹ ਸੱਚ ਹੈ ਕਿ ਝੂਠ ਆ। ਉਹ ਫੇਰ ਕੀ ਕਰਦਾ ਜੀ, ਉਸੇ ਔਰਤ ਨੂੰ ਫੋਨ ਕਰਕੇ ਜਿੱਦਾਂ ਫੋਟੋਆਂ ਮੰਗਦਾ, ਕਹਿੰਦਾ ਕਿ ਮੈਂ ਮਸਤੀ ਕਰਨੀ ਅੱਜ। ਉਹ ਸਾਰਾ ਕੁਝ ਪਲੈਨਿੰਗ ਦੇ ਅੰਡਰ ਸੀਗਾ ਤੇ ਉਹਨੂੰ ਉਹ ਪੰਦਰਾਂ ਫੋਟੋਆਂ ਭੇਜਦੀ ਆ। ਪੰਦਰਾਂ ਫੋਟੋਆਂ ਦੇ ਵਿੱਚ ਉਹਦੀ ਘਰਵਾਲੀ ਦੀ ਫੋਟੋ ਨਹੀਂ ਸੀ ਆਈ, ਇਸੇ ਕਰਕੇ ਉਹ ਕਹਿੰਦਾ ਕਿ ਜਿਹੜੀਆਂ ਹੋਰ ਬੈਸਟ ਆਪਸ਼ਨਾਂ ਨੇ ਉਹ ਮੈਨੂੰ ਦਿਖਾਓ। ਤੇ ਉਹ ਫੇਰ ਉਹ ਪੰਜ ਦੇ ਵਿੱਚ ਉਹਦੀ ਜਿਹੜੀ ਘਰਵਾਲੀ ਆ ਜਾਂਦੀ ਆ, ਕਿਉਂਕਿ ਉਹਨੂੰ ਪਤਾ ਸੀ ਕਿ ਉਹਦੀ ਘਰਵਾਲੀ ਆ ਜਿਹੜੀ ਬੇਹੱਦ ਖੂਬਸੂਰਤ ਹੈ, ਖੂਬਸੂਰਤੀ ਤੇ ਉਹਨੂੰ ਬਹੁਤ ਮਾਣ ਸੀਗਾ ਆਪਣੇ ਤੇ, ਤੇ ਇਹ ਜਿਹੜੀ ਆ ਲਿਮਟਿਡ ਜਿਹੜੀਆਂ ਕੁੜੀਆਂ ਨੇ ਉਹਦੇ ਵਿੱਚ ਆਉਂਦੀ ਆ। ਤੇ ਉਹ ਜਿਹੜੀਆਂ ਪੰਜ ਫੋਟੋਆਂ ਬਾਅਦ ਦੇ ਵਿੱਚ ਉਹਦਾ ਮੰਗਾਉਣ ਦਾ ਮਕਸਦ ਇਹੀ ਸੀ ਕਿ ਉਹਦੀ ਘਰਵਾਲੀ ਦੀ ਫੋਟੋ ਨਹੀਂ ਸੀ ਪਹੁੰਚੀ। ਜੇ ਉਹ ਪੰਜ ਦੇ ਵਿੱਚ ਵੀ ਉਹਦੀ ਘਰਵਾਲੀ ਨਾ ਆਉਂਦੀ ਤਾਂ ਉਹਨੇ ਹੋਰ ਫੋਟੋਆਂ ਮੰਗਣੀਆਂ ਸੀ ਕਿ ਮੈਨੂੰ ਹੋਰ ਫੋਟੋਆਂ ਭੇਜੋ, ਪਰ ਉਹ ਪੰਜ ਦੇ ਵਿੱਚ ਉਹਦੀ ਘਰਵਾਲੀ ਆ ਗਈ ਤੇ ਉਹਨੇ ਦੇਖ ਕੇ ਉਹਨੂੰ ਹੀ ਫਾਈਨਲ ਕੀਤਾ ਕਿ ਇਹਨੂੰ ਆ ਫਲਾਣੇ ਨੰਬਰ ਕਮਰੇ ਦੇ ਵਿੱਚ, ਆ ਹੋਟਲ ਦੇ ਵਿੱਚ ਭੇਜੋ। ਸਾਰਾ ਕੁਝ ਉਹਦੀ ਪਲੈਨਿੰਗ ਤਹਿਤ ਸੀਗਾ। ਫੇਰ ਜੀ ਜਦੋਂ ਉਹ ਔਰਤ ਉੱਥੇ ਉਹਦੀ ਘਰ ਵਾਲੀ ਪੂਜਾ ਸ਼ਰਮਾ ਪਹੁੰਚਦੀ ਆ ਤੇ ਉਹਨੂੰ ਇਹ ਲੱਗਦਾ ਵਾ ਕਿ ਸ਼ਾਇਦ ਇਹ ਜਾਣਬੁੱਝ ਕੇ ਨਹੀਂ ਆਇਆ, ਵੀ ਇਹ ਵੀ ਕੁਦਰਤੀ ਇੱਦਾਂ ਹੀ ਆਇਆ ਵਾ ਤੇ ਇਹਨੂੰ ਨਹੀਂ ਪਤਾ ਸੀ ਮੈਂ ਆਉਣਾ ਵਾ। ਉਹਨੂੰ ਨਹੀਂ ਪਤਾ ਕਿ ਸਾਰਾ ਕੁਝ ਘਰ ਵਾਲੇ ਨੇ ਰਚਿਆ ਵਾ, ਨਹੀਂ ਸੀ ਪਤਾ ਉਹਨੂੰ। ਤੇ ਸਾਰਾ ਜਦੋਂ ਸਾਰਾ ਕੁਝ ਜਦੋਂ ਪੁਲਿਸ ਸੁਣਦੀ ਆ ਤੇ ਉਹ ਮੱਥੇ ਤੇ ਹੱਥ ਮਾਰਦੀ ਆ ਵੀ ਹੁਣ ਇਹੋ ਜਿਹੇ ਕੇਸ ਦਾ ਅਸੀਂ ਕੀ ਕਰੀਏ, ਕੀ ਕਰ ਸਕਦੀ ਸੀ ਜੀ ਪੁਲਿਸ। ਦੋਨਾਂ ਨੂੰ ਬਿਠਾਉਂਦੀ ਆ, ਸਮਝਾਉਂਦੀ ਆ ਤੇ ਵੀ ਜੋ ਵੀ ਪਿੱਛੇ ਹੋਇਆ ਉਹਨੂੰ ਭੁੱਲ ਜਾਓ, ਅੱਗੇ ਦੀ ਜ਼ਿੰਦਗੀ ਆ ਉਹ ਤੁਸੀਂ ਵਧੀਆ ਬਤੀਤ ਕਰੋ। ਤੇ ਉਸ ਔਰਤ ਨੂੰ, ਪੂਜਾ ਸ਼ਰਮਾ ਨੂੰ ਸਮਝਾਉਂਦੇ ਆ ਕਿ ਇਹਨਾਂ ਕੰਮਾਂ ਦੇ ਵਿੱਚੋਂ ਬਾਹਰ ਆ, ਜ਼ਿੰਦਗੀ ਬਹੁਤ ਹੋਰ ਜ਼ਿੰਦਗੀ 'ਚ ਕਰਨ ਲਈ ਬਹੁਤ ਕੁਝ ਆ। ਉਹਨੂੰ ਸਮਝਾਇਆ ਬੁਝਾਇਆ ਜਾਂਦਾ, ਦੋਨਾਂ ਦਾ ਰਾਜ਼ੀਨਾਮਾ ਜਿਹੜਾ ਉਹ ਕਰਾ ਦਿੱਤਾ ਜਾਂਦਾ ਵਾ। ਰਾਜ਼ੀਨਾਮਾ ਕਰਾ ਕੇ ਉਹਨਾਂ ਨੂੰ ਉੱਥੋਂ ਤੋਰ ਦਿੱਤਾ ਜਾਂਦਾ ਵਾ। ਪਰ ਜਿਹੜੀ ਫਸ ਜਾਂਦੀ ਆ ਉਹ ਉਹ ਸ਼ਾਮਪੁਰ ਵਾਲੀ ਲੇਡੀ ਜਿਹੜੀ ਉਹ ਧੰਦਾ ਕਰਾਉਂਦੀ ਸੀ ਕੁੜੀਆਂ ਤੋਂ, ਉਹ ਫਸ ਜਾਂਦੀ ਆ। ਉੱਥੇ ਰੇਡ ਮਾਰੀ ਜਾਂਦੀ ਆ ਜੀ ਪੁਲਿਸ ਵੱਲੋਂ, ਬਹੁਤ ਸਾਰੀਆਂ ਕੁੜੀਆਂ ਨੂੰ ਉੱਥੋਂ ਚੱਕਿਆ ਜਾਂਦਾ ਤੇ ਜਿਹੜੀ ਉਹ ਦਲਾਲ ਸੀ ਉਹਨੂੰ ਉੱਥੋਂ ਚੱਕਿਆ ਜਾਂਦਾ ਵਾ ਤੇ ਉਹਦੇ ਤੇ ਕੇਸ ਚਲਾਇਆ ਜਾਂਦਾ ਵਾ, ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਵਾ ਆਹ ਸਾਰੇ ਕੰਮ ਕਰਾਉਣ ਦੇ ਲਈ।
ਸੋ ਹੋਰ ਨਹੀਂ ਕੁਝ, ਉਹਦੀ ਇਸ ਪਲੈਨਿੰਗ ਨੇ, ਅਲੋਕ ਸ਼ਰਮਾ ਦੀ ਇਸ ਪਲੈਨਿੰਗ ਨੇ ਇੱਕ ਧੰਦਾ ਕਰਨ ਵਾਲਾ ਜਿਹੜਾ ਗਰੋਹ ਸੀਗਾ ਉਹਦਾ ਪਰਦਾਫਾਸ਼ ਕਰਤਾ ਸੀ ਜੀ। ਸੋ ਜਰੂਰ ਦੱਸਿਓ ਅੱਜ ਦੀ ਇਹ ਕ੍ਰਾਈਮ ਸਟੋਰੀ ਤੁਹਾਨੂੰ ਕਿਵੇਂ ਲੱਗੀ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ।